ਨਮਸਕਾਰ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਇਸ ਚੈਨਲ HEALTHY INDIAN FOOD ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਮਟਰ ਮਸ਼ਰੂਮ ਦੀ ਬਹੁਤ ਹੀ ਟੇਸਟੀ ਸਬਜ਼ੀ। ਮਟਰ ਪਨੀਰ ਤੋਂ ਵੀ ਕਿਤੇ ਜ਼ਿਆਦਾ ਸਵਾਦਿਸ਼ਟ ਸਬਜ਼ੀ ਬਣਾਵਾਂਗੇ ਜਿਹੜੀ ਬਣ ਕੇ ਤਿਆਰ ਹੋਵੇਗੀ। ਅੱਜ ਤੁਹਾਨੂੰ ਦੱਸਾਂਗੇ ਕਿ ਮਸ਼ਰੂਮ ਕਿਸ ਤਰ੍ਹਾਂ ਬਣਾਈ ਜਾਂਦੀ ਹੈ। ਬਿਲਕੁਲ ਸਹੀ ਢੰਗ ਦੇ ਨਾਲ ਆਪਾਂ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਜੇ ਤੁਸੀਂ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਜਾਂ ਮੇਰੇ ਚੈਨਲ ਤੇ ਫਸਟ ਟਾਈਮ ਵਿਜ਼ਿਟ ਕੀਤਾ ਹੈ, ਤੁਸੀਂ ਮੇਰੇ ਇਸ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰੋ। ਮੇਰਾ ਚੈਨਲ ਹੈ HEALTHY INDIAN FOOD ਨੂੰ ਸਬਸਕ੍ਰਾਈਬ ਕਰੋ। ਮੈਨੂੰ ਮੇਰੇ ਇਸ ਚੈਨਲ ਦੀ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਨੂੰ ਮਿਲੇ। ਸਬਜ਼ੀ ਬਣਾਉਣ ਵਾਸਤੇ ਇੱਕ ਪੈਕਟ ਮਸ਼ਰੂਮ ਸੀ, 250 ਗ੍ਰਾਮ ਦੇ ਨੇੜੇ ਤੇੜੇ ਹੋਏਗੀ, ਤੇ ਮੈਂ ਇਹਨਾਂ ਨੂੰ ਪਹਿਲਾਂ ਹੀ 2-3 ਵਾਰੀ ਚੰਗੀ ਤਰ੍ਹਾਂ ਦੇ ਨਾਲ ਧੋ ਲਿਆ ਹੈ। ਇੱਧਰ ਮੈਂ ਇੱਕ ਕਟੋਰੀ ਮਟਰ ਲਏ ਹਨ। ਮਸ਼ਰੂਮ ਨੂੰ ਆਪਾਂ ਕਰਦ ਦੇ ਨਾਲ ਚੰਗੀ ਤਰ੍ਹਾਂ ਦੇ ਨਾਲ ਸਾਫ਼ ਕਰ ਲਾਂਗੇ। ਇਹ ਦੇਖੋ ਜਿਹੜੇ ਕਾਲੇ ਕਾਲੇ ਹੋਏ ਆ। ਸਾਰੀਆਂ ਮਸ਼ਰੂਮਾਂ ਦੀ ਇਹ ਡੈੱਡ ਸਕਿਨ ਨੂੰ ਅਸੀਂ ਉਤਾਰ ਦਾਂਗੇ। ਇਹਨੂੰ ਉਤਾਰਨਾ ਬਹੁਤ ਹੀ ਜ਼ਰੂਰੀ ਹੁੰਦਾ ਹੈ। ਸਾਰੀਆਂ ਮਸ਼ਰੂਮਾਂ ਨੂੰ ਅਸੀਂ ਚੰਗੀ ਤਰ੍ਹਾਂ ਨਾਲ ਸਾਫ਼ ਕਰ ਲਿਆ ਤੇ ਅਸੀਂ ਇੱਕ ਇੱਕ ਮਸ਼ਰੂਮ ਦੇ ਇਸੇ ਤਰ੍ਹਾਂ ਕੱਟਾਂਗੇ, 3 ਜਾਂ 4 ਟੁਕੜੇ ਕਰਾਂਗੇ। ਜੇ ਛੋਟੀ ਮਸ਼ਰੂਮ ਹੈਗੀ ਤੇ ਉਹਦੇ 2 ਟੁਕੜੇ ਹੀ ਕਰ ਦਾਂਗੇ। ਸਾਰੀਆਂ ਮਸ਼ਰੂਮਾਂ ਨੂੰ ਅਸੀਂ ਕੱਟ ਲਿਆ। ਇਹਨੂੰ ਅਸੀਂ ਹੁਣ ਇੱਕ ਕੋਸੇ ਪਾਣੀ ਦੇ ਵਿੱਚ ਪਾ ਦਾਂਗੇ ਧੋਣ ਵਾਸਤੇ। ਮਸ਼ਰੂਮ ਨੂੰ ਅਸੀਂ ਹਲਕੇ ਹੱਥ ਦੇ ਨਾਲ ਧੋਵਾਂਗੇ, ਕਿਉਂਕਿ ਮਸ਼ਰੂਮ ਨੂੰ ਬਾਅਦ ਵਿੱਚ ਵੀ ਧੋਣਾ ਬਹੁਤ ਜ਼ਰੂਰੀ ਹੈ। ਮਸ਼ਰੂਮ ਨੂੰ ਅਸੀਂ ਧੋ ਲਿਆ, ਕੋਸੇ ਪਾਣੀ ਦੇ ਨਾਲ ਧੋ ਲਿਆ। ਕੜਾਹੀ 'ਚ ਅਸੀਂ ਸਰਸੋਂ ਦੇ ਤੇਲ ਨੂੰ ਪਾ ਦਾਂਗੇ। ਇਹਦੇ ਵਿੱਚ ਅਸੀਂ ਇੱਕ ਅੱਧਾ ਚਮਚ ਜੀਰਾ ਪਾਇਆ, 2 ਇਲਾਚੀਆਂ ਪਾ ਲਈਆਂ, ਇੱਕ ਛੋਟਾ ਟੁਕੜਾ ਦਾਲਚੀਨੀ ਦਾ ਪਾ ਦਿੱਤਾ ਤੇ ਇਹ ਬਰੀਕ ਬਰੀਕ ਕੱਟੇ ਹੋਏ ਤੇਜ਼ ਪੱਤਾ ਪਾ ਦਿੱਤਾ। ਇਹਨਾਂ ਨੂੰ ਅਸੀਂ ਹਲਕਾ ਜਿਹਾ ਹੀ ਬਰਾਊਨ ਕਰਾਂਗੇ।
ਇਹਦੇ ਵਿੱਚ ਅਸੀਂ ਪਾ ਲਾਂਗੇ ਲਸਣ ਅਦਰਕ ਦਾ ਪੇਸਟ। ਥੋੜ੍ਹਾ ਜਿਹਾ ਭੁੰਨ ਗਿਆ, ਸਾਨੂੰ ਇਸ ਤਰ੍ਹਾਂ ਦਾ ਹੀ ਚਾਹੀਦਾ। ਇਹਦੇ ਵਿੱਚ ਅਸੀਂ ਪਾ ਲਾਂਗੇ ਬਰੀਕ ਕੱਟੇ ਹੋਏ ਪਿਆਜ਼। ਪਿਆਜ਼ਾਂ ਨੂੰ ਅਸੀਂ ਲਾਈਟ ਬਰਾਊਨ ਕਰਾਂਗੇ। ਪਿਆਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਦੇ ਨਾਲ ਭੁੰਨ ਲਵਾਂਗੇ। ਪਿਆਜ਼ਾਂ ਨੂੰ ਚੰਗੀ ਤਰ੍ਹਾਂ ਭੁੰਨਣ ਦੇ ਨਾਲ ਹੀ ਸਾਡੀ ਸਬਜ਼ੀ 'ਚ ਵਧੀਆ ਟੇਸਟ ਆਉਂਦਾ ਹੈ। ਅਸੀਂ ਸਵਾਦ ਅਨੁਸਾਰ, ਜਿਸ ਤਰ੍ਹਾਂ ਦਾ ਤੁਸੀਂ ਨਮਕ ਖਾਂਦੇ ਹੋ, ਜਿੰਨਾ ਤੁਹਾਡਾ ਟੇਸਟ ਹੈ, ਉਨਾ ਨਮਕ ਪਾ ਦਾਂਗੇ। ਨਮਕ ਪਾਉਣ ਦੇ ਨਾਲ ਸਾਡੇ ਪਿਆਜ਼ ਜਲਦੀ ਭੁੰਨ ਜਾਂਦੇ ਆ। ਪਿਆਜ਼ ਸਾਡੇ ਗੋਲਡਨ ਬਰਾਊਨ ਹੋ ਗਏ ਆ। ਇਹਦੇ ਵਿੱਚ ਅਸੀਂ ਹਲਦੀ ਨੂੰ ਪਾ ਲਾਂਗੇ। ਹੀ ਅਸੀਂ ਕਸ਼ਮੀਰੀ ਮਿਰਚ ਪਾ ਲਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਹਿਲਾ ਲਾਂਗੇ। ਸਾਡੇ ਮਸਾਲੇ ਤੇ ਸਾਡਾ ਪਿਆਜ਼ ਭੁੰਨ ਗਿਆ। ਹੁਣ ਅਸੀਂ ਇਹਦੇ ਵਿੱਚ ਪਾ ਲਾਂਗੇ ਟਮਾਟਰ। ਮੈਂ ਹਰੀ ਮਿਰਚ ਨੂੰ ਵੀ ਟਮਾਟਰਾਂ ਦੇ ਵਿੱਚ ਹੀ ਪਾਇਆ ਹੋਇਆ। ਅਸੀਂ ਟਮਾਟਰਾਂ ਦੀ ਪਿਊਰੀ ਨੂੰ ਜਾਂ ਟਮਾਟਰਾਂ ਦੇ ਪੇਸਟ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਤੇ ਇੰਨੀ ਦੇਰ ਤੱਕ ਅਸੀਂ ਇਹਨਾਂ ਨੂੰ ਭੁੰਨਦੇ ਰਵਾਂਗੇ, ਜਿੰਨੀ ਦੇਰ ਤੱਕ ਸਾਡਾ ਇਹ ਮਸਾਲਾ ਤੇਲ ਨਾ ਛੱਡ। ਇਹ ਦੇਖੋ, ਥੋੜ੍ਹਾ ਥੋੜ੍ਹਾ ਤੇਲ ਨਿਕਲਣਾ ਸ਼ੁਰੂ ਹੋ ਗਿਆ। 1 ਮਿੰਟ ਅਸੀਂ ਮਸਾਲੇ ਨੂੰ ਹੋਰ ਭੁੰਨਾਂਗੇ। ਮਸਾਲੇ ਨੇ ਤੇਲ ਛੱਡਣਾ ਸ਼ੁਰੂ ਕਰ ਦਿੱਤਾ, ਜਾਂ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਮਸਾਲੇ ਨੇ ਕੜਾਹੀ ਨੂੰ ਛੱਡ ਦਿੱਤਾ। ਹੁਣ ਅਸੀਂ ਇਹਦੇ ਵਿੱਚ ਇੱਕ ਕਟੋਰੀ ਮਟਰ ਪਾ ਲਾਂਗੇ। ਮਟਰਾਂ ਨੂੰ ਅਸੀਂ 2 ਮਿੰਟ ਫੁੱਲ ਫਲੇਮ ਤੇ ਇਸੇ ਤਰ੍ਹਾਂ ਹੀ ਭੁੰਨਾਂਗੇ। ਮਟਰਾਂ ਨੂੰ ਅਸੀਂ 2 ਮਿੰਟ ਤੱਕ ਫੁੱਲ ਫਲੇਮ ਤੇ ਭੁੰਨ ਲਿਆ। ਹੁਣ ਅਸੀਂ ਇਹਦੇ ਵਿੱਚ 1 ਕੱਪ ਪਾਣੀ ਪਾ ਦਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਹਿਲਾ ਲਾਂਗੇ। ਇਹਦੇ ਵਿੱਚ ਅਸੀਂ ਗਰਮ ਪਾਣੀ ਹੀ ਪਾਵਾਂਗੇ।
ਹੁਣ ਅਸੀਂ 5 ਮਿੰਟ ਤੇ ਲੋ ਫਲੇਮ ਕਰ ਦਾਂਗੇ ਤੇ ਇਹਨੂੰ ਢੱਕ ਕੇ ਰੱਖ ਦਾਂਗੇ। ਸਬਜ਼ੀ ਨੂੰ 5 ਮਿੰਟ ਤੱਕ ਪੱਕਣ ਦੇਵਾਂਗੇ। 5 ਮਿੰਟ ਤੱਕ ਅਸੀਂ ਸਬਜ਼ੀ ਨੂੰ ਪਕਾ ਲਿਆ, ਮਟਰਾਂ ਨੂੰ ਪਕਾ ਲਿਆ। 50% ਹੀ ਇਹਨਾਂ ਨੂੰ ਅਸੀਂ ਪਕਾਉਣਾ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ 2 ਚਮਚ ਮਲਾਈ, ਘਰ ਦੀ ਮਲਾਈ। ਰੈਸਟੋਰੈਂਟ ਵਰਗਾ ਸਵਾਦ ਲਿਆਉਣ ਦੇ ਨਾਲ, ਮਲਾਈ ਪਾਉਣ ਦੇ ਨਾਲ ਸਾਡੀ ਸਬਜ਼ੀ 'ਚ ਸਾਰਾ ਟੇਸਟ ਰੈਸਟੋਰੈਂਟ ਵਰਗਾ ਹੋ ਜਾਏਗਾ। ਮਲਾਈ ਨੂੰ ਅਸੀਂ ਫਟਾਫਟ ਜਲਦੀ ਜਲਦੀ ਦੇ ਨਾਲ ਮਿਕਸ ਕਰ ਲਾਂਗੇ। ਇਹਨੂੰ ਕਰ ਦਾਂਗੇ ਫੁੱਲ। ਇਹਦੇ ਵਿੱਚ ਅਸੀਂ ਪਾ ਲਾਂਗੇ ਮਸ਼ਰੂਮ ਨੂੰ। 2 ਮਿੰਟ ਤੱਕ ਅਸੀਂ ਫੁੱਲ ਫਲੇਮ ਤੇ ਹੀ ਪਕਾਵਾਂਗੇ। ਅਸੀਂ ਇਹਨੂੰ 2 ਮਿੰਟ ਤੱਕ ਫੁੱਲ ਫਲੇਮ ਤੇ ਇਸੇ ਤਰ੍ਹਾਂ ਪਕਾਵਾਂਗੇ। ਮਸ਼ਰੂਮ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਹੁੰਦਾ। ਇੱਦਾਂ ਪਕਾਉਣ ਦੇ ਨਾਲ ਮਸ਼ਰੂਮ ਆਪਣਾ ਪਾਣੀ ਰਿਲੀਜ਼ ਕਰ ਦੇਵੇਗੀ। 2 ਮਿੰਟ ਅਸੀਂ ਐਦਾਂ ਖੁੱਲੇ ਰੱਖ ਕੇ ਹੀ ਲੋ ਫਲੇਮ ਤੇ ਪਕਾਵਾਂਗੇ। 2 ਮਿੰਟ ਅਸੀਂ ਖੁੱਲੇ ਰੱਖ ਕੇ ਪਕਾ ਲਿਆ। ਇਹਦੇ ਵਿੱਚ ਅਸੀਂ ਹੁਣ ਇੱਕ ਕਟੋਰੀ ਪਾਣੀ ਪਾ ਦਾਂਗੇ, ਗਰਮ ਪਾਣੀ ਪਾਵਾਂਗੇ। ਹੁਣ ਅਸੀਂ ਸਬਜ਼ੀ ਨੂੰ 5 ਮਿੰਟ ਢੱਕਣ ਦੇ ਕੇ ਲੋ ਫਲੇਮ ਤੇ ਪਕਾਵਾਂਗੇ। ਸਬਜ਼ੀ ਸਾਡੀ ਬਣ ਕੇ ਤਿਆਰ ਹੋ ਗਈ ਹੈ। ਇਹਦੇ ਵਿੱਚ ਅਸੀਂ ਪਾ ਲਾਂਗੇ ਥੋੜਾ ਜਿਹਾ ਗਰਮ ਮਸਾਲਾ ਪਾ ਲਾਂਗੇ। ਨਾਲ ਹੀ ਅਸੀਂ ਪਾ ਲਾਂਗੇ ਹਰਾ ਕੱਟਿਆ ਹੋਇਆ ਧਨੀਆ। ਇਹਨਾਂ ਦੋਵਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਇਹਦੇ ਵਿੱਚ ਮਿਕਸ ਕਰ ਦਾਂਗੇ। ਰੈਸਟੋਰੈਂਟ ਵਰਗੀ ਸਾਡੀ ਮਟਰ ਮਸ਼ਰੂਮ ਦੀ ਸਬਜ਼ੀ ਬਣ ਕੇ ਤਿਆਰ ਹੋ ਗਈ ਹੈ। ਜੇ ਤੁਹਾਨੂੰ ਮੇਰੀ ਇਹ ਰੈਸਪੀ ਪਸੰਦ ਆਈ ਹੋਵੇ ਤਾਂ ਮੇਰੇ ਇਸ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਨਾ। ਨਮਸਕਾਰ, ਅਗਲੀ ਵੀਡੀਓ ਤੱਕ।